ਇੱਕ ਸਾਫ਼ ਸੁਥਰੀ ਗਾਇਕੀ ਸਰੋਤਿਆਂ ਨੂੰ ਦੇਣ ਵੱਲੋਂ ਉੱਘੇ ਲੋਕ ਗਾਇਕ ਜਗਦੇਵ ਖਾਨ ਨੇ ਆਪਣੀ ਪੂਰੀ ਟੀਮ ਨਾਲ ਨਵੀਂ ਵੀਡੀਓ ਹਿਮਾਚਲ ਪ੍ਰਦੇਸ਼ ਦੀਆਂ ਉੱਚੀਆਂ ਪਹਾੜੀਆਂ ਦੇ ਵਿੱਚ ਕਰੀਬ ਇੱਕ ਮਹੀਨੇ ਦੀ ਲਗਾਤਾਰ ਕੀਤੀ ਸ਼ੂਟਿੰਗ ਤੋਂ ਬਾਅਦ ਅੱਜ ਪੱਖੋਵਾਲ ਰੋਡ ਵਿਖੇ ਇੱਕ ਹੋਟਲ ਦੇ ਵਿੱਚ SMZ news team ਦੇ ਨਾਲ ਆਪਣੇ ਦੁਆਰਾ ਗਾਏ ਗੀਤਾਂ ਦੇ ਬੋਲ ਬੰਦੇ ਨੂੰ ਆਪਣੇ ਹੀ ਮਾਰਦੇ ਬੇਗਾਨਿਆਂ ਨੇ ਕੀ ਲੈਣਾ ਦੇ ਗੀਤ ਬਾਰੇ ਜਾਣਕਾਰੀ ਸਾਂਝੀ ਕੀਤੀ ਅਤੇ ਗਾਇਕੀ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ।
Song ਦੀ ਸ਼ੂਟ ਹੋ ਰਹੀ ਹੈ, ਕਿਹੜਾ Song ਸੀ?
ਸਰ, Song ਅੱਜ ਬਹੁਤ ਪਿਆਰਾ ਵੀ ਹੈ ਤੇ ਤਾਨਾ ਵੀ ਇੱਕ Song ਹੈ ਬਹੁਤ ਪਿਆਰਾ। ਗੈਰਾਂ ਨੂੰ ਗਲ ਨਾਲ ਲਾਉਂਦੇ ਰਹੇ, ਦਿਲਾ ਗਲਤੀ ਤੇਰੀ ਸੀ, ਸੱਪਾਂ ਨੂੰ ਦੁੱਧ ਪਿਲਾਉਂਦੇ ਸੇ, ਦਿਲਾ ਗਲਤੀ ਤੇਰੀ ਸੀ। ਜਿੱਦਾਂ ਕਹਿੰਦੇ ਹੁੰਦੇ ਆ, ਸਿਆਣੇ ਕਹਿੰਦੇ ਆ, ਸੱਪਾਂ ਨੂੰ ਦੁੱਧ ਨਹੀਂ ਪਿਲਾਈਦਾ, ਉਹ ਡੰਗ ਮਾਰ ਜਾਂਦੇ ਆ। ਮੈਂ ਪਿਲਾਇਆ, ਮੈਂ ਡੰਗ ਵੀ ਖਾਧੇ ਆ, ਬਟ ਮੈਂ ਨਾਂ ਨਹੀਂ ਲੈ ਸਕਦਾ ਕਿਸੇ ਦਾ ਵੀ ਡੰਗ ਮੇਰੇ ਕਿੰਨਾਂ ਨੇ ਮਾਰੇ ਆ। ਤੇ ਬਾਕੀ ਇੱਕ ਗੱਲ ਜ਼ਰੂਰ ਆ ਵੀ ਡੰਗ ਆਪਣੇ ਮਾਰਦੇ, ਬੇਗਾਨਿਆਂ ਨੇ ਮੈਥੋਂ ਕੀ ਲੈਣਾ। ਜਿਹੜੇ ਐਵਰੀ ਪੀਪਲ ਆ, ਉਹ ਮੈਨੂੰ ਪਿਆਰ ਕਰਦੇ ਆ, ਉਹਨਾਂ ਨੇ ਮੈਥੋਂ ਕੀ ਲੈਣਾ ਵਿਚਾਰਿਆਂ ਨੇ। ਉਹ ਤਾਂ ਮੈਨੂੰ ਪਿਆਰ ਕਰਦੇ ਆ, ਮੇਰੇ ਸਰੋਤੇ ਰੱਬ ਵਰਗੇ। ਉਹਨਾਂ ਨੂੰ ਤਾਂ ਮੇਰੇ ਨਾਲ
ਯਾਨੀ ਕਿ ਇਹ ਜਿਹੜੇ Song ਤੁਸੀਂ ਗਾਇਆ, ਇਹਦੇ ਵਿੱਚ ਜਿਹੜੀਆਂ ਤੁਹਾਡੇ ਨਾਲ ਲਾਈਫ 'ਚ
ਮੇਰੇ ਨਾਲ ਲਾਈਫ 'ਚ ਬੀਤੀਆਂ। ਹਾਂਜੀ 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 ਸਰ, ਜੋ ਮੇਰੇ ਨਾਲ ਬੀਤੀਆਂ, ਜੋ ਮੇਰੇ ਨਾਲ ਕਰਕੇ ਗਏ ਆ ਆਪਣੇ, ਮੈਂ ਉਹਨਾਂ ਨੂੰ ਉਹਨਾਂ ਤੇ ਗਾਇਆ ਵੀ ਯਾਰ ਤੁਸੀਂ ਯਾਰ, ਮੈਂ ਤਾਂ ਹੈ ਨਾ ਦੁੱਧ ਪਿਲਾਉਂਦਾ ਰਿਹਾ, ਤੁਸੀਂ ਡੰਗ ਮਾਰ ਗਏ ਯਾਰ, ਵੀ ਇੱਦਾਂ ਬਹੁਤ ਔਖਾ ਹੈ। ਜੋ ਇਹ ਸਿਆਣੇ ਕਹਿੰਦੇ ਹੁੰਦੇ ਆ, ਮੇਰੇ ਚਾਚਾ ਮਾਣਕ ਸਾਹਿਬ ਜੀ ਕਹਿੰਦੇ ਹੁੰਦੇ ਸੀ, ਸੱਪਾਂ ਨੂੰ ਦੁੱਧ ਨਹੀਂ ਪਿਲਾਈਦਾ ਹੁੰਦਾ, ਕਦੇ ਨਾ ਕਦੇ ਡੰਗ ਮਾਰ ਜਾਂਦੇ ਆ ਉਹ।
ਕੀ ਮੈਸੇਜ ਦੇਣਾ ਚਾਹੁੰਦੇ ਬਾਕੀਆਂ ਨੂੰ?
ਮੈਸੇਜ ਇਹ ਵੀ ਆਪਣਿਆਂ ਤੋਂ ਬਚੋ ਜੀ, ਬੇਗਾਨਿਆਂ ਨਾਲ ਤਾਂ ਆਪਣਾ ਕੋਈ ਰਿਸ਼ਤਾ ਹੀ ਨਹੀਂ, ਉਹ ਤਾਂ ਆਪਾਂ ਨੂੰ ਪਿਆਰ ਕਰਨਗੇ। ਜਿਹੜੇ ਆਪਣੇ ਆ ਉਹ ਡੰਗ ਮਾਰਨਗੇ, ਉਹੀ ਆਪਣੇ ਤੇ ਵਾਰ ਕਰਨਗੇ, ਕਿਉਂਕਿ ਦੂਸਰੇ ਨੂੰ ਕਿਸੇ ਨੂੰ ਮਤਲਬ ਨਹੀਂ ਸਾਡੇ ਨਾਲ ਅਸੀਂ ਕੀ ਕਰਦੇ ਹਾਂ ਕੀ ਨਹੀਂ ਕਰਦੇ। ਜੋ ਬਾਕੀ ਗੱਲ ਇਹ ਹੈ, ਜੋ ਕਈ ਕਹਿ ਦਿੰਦੇ ਆ ਵੀ ਸਾਡਾ ਕੀ ਕੀਤਾ ਕੀ ਨਹੀਂ ਕੀਤਾ, ਜਾਂ ਹੁਣ ਜਾਂ ਤਾਂ ਮੈਂ ਅੰਨੇ ਆ ਉਹ, ਜਾਂ ਉਹਨਾਂ ਨੂੰ ਦਿਖਦਾ ਨਹੀਂ ਵੀ ਤੁਹਾਡੀਆਂ ਟਿਕਟਾਂ ਲਾਈਆਂ ਅਸੀਂ ਹੈ ਨਾ ਬਾਹਰ ਭੇਜਣ ਲਈ, ਤੁਹਾਨੂੰ ਹਸਪੀਟਲਾਂ 'ਚ ਦਾਖਲ ਕਰਵਾਇਆ, ਜਾਂ ਤਾਂ ਅੰਨੇ ਜਾਂ ਅਹਿਸਾਨ ਫਰਾਮੋਸ਼ ਹੈ।
Ludhiana ਤੋਂ ਰਕੇਸ਼ ਦੀ report, SMZ news.
For latest news updates, like and follow our Facebook page SMZ News and don't forget to subscribe our YouTube channel SMZ News and press the bell icon.